ਮੈਂ ਕਹਿ ਰਿਹਾ ਕਿ ਅੱਜ ਕੋਈ ਬੰਦਾ ਵਪਾਰ ਖੋਲ੍ਹਣਾ ਚਾਹੁੰਦਾ ਹੈ, ਪੱਚੀ ਤੀਹ ਲੱਖ ਲਾ ਕੇ ਪੈਸਾ ਕਮਾਉਣਾ ਚਾਹੁੰਦਾ ਹੈ, ਇਹਦਾ ਗਣਿਤ ਸਮਝਾਓ। ਜੇ ਉਹ ਤੁਹਾਡਾ ਰੈਸਟੋਰੈਂਟ ਆਪਦੇ ਸ਼ਹਿਰ 'ਚ ਖੋਲ੍ਹਦਾ ਹੈ ਤਾਂ ਕਿੰਨਾ ਖਰਚਾ ਆਊਗਾ, ਤੁਸੀਂ ਉਹਦੇ 'ਚੋਂ ਕੀ ਚਾਰਜ ਕਰਦੇ ਹੋ, ਕਿੰਨੀ ਕੁ ਉਹਨੂੰ ਰੈਵਨਿਊ ਬਣਨਾ ਹੈ, ਪ੍ਰੋਫਿਟੇਬਿਲਿਟੀ ਕੀ ਹੈ, ਥੋੜ੍ਹਾ ਜਿਹਾ ਇਹ ਦੱਸੋ ਸਾਨੂੰ।
ਹੂੰ ਦੇਖੋ ਭਾਜੀ, ਅਸੀਂ ਜੇਕਰ ਤੁਹਾਨੂੰ ਲਮਸਮ ਤੀਹ ਲੱਖ ਰੁਪਏ ਦੇ ਵਿੱਚ ਤੁਹਾਨੂੰ ਇੱਕ ਕਿਊ ਐਸ ਆਰ ਮਾਡਲ ਤਿਆਰ ਕਰਕੇ ਦੇਵਾਂਗੇ, ਜਿਹਦੇ ਚੋਂ ਸਾਡੀ ਫੀਸ ਸਿਰਫ ਔਰ ਸਿਰਫ ਛੇ ਲੱਖ ਰੁਪਏ ਪਲੱਸ ਜੀ ਐਸ ਟੀ ਹੋਏਗੀ, ਫਰੈਂਚਾਈਜ਼ੀ ਫੀਸ।
ਹੂੰ
ਬਾਕੀ ਦਾ ਤੁਹਾਡਾ ਸਾਰਾ ਸਮਾਨ ਲੱਗਣਾ।
ਹੂੰ
ਉਹ ਸਮਾਨ ਜੇਕਰ ਤੁਸੀਂ ਸਾਨੂੰ ਕਹੋਗੇ, ਅਸੀਂ ਤੁਹਾਨੂੰ ਬਣਾ ਕੇ ਦੇ ਦਾਂਗੇ। ਜੇਕਰ ਤੁਸੀਂ ਆਪਣੇ ਆਪ ਬਣਾਉਣਾ ਚਾਹੁੰਦੇ ਹੋ, ਉਹ ਤੁਸੀਂ ਆਪਣੇ ਆਪ ਵੀ ਕਰ ਸਕਦੇ ਹੋ, ਬਟ ਉਹ ਸਾਡੇ ਦਿੱਤੇ ਹੋਏ ਕਿੰਨੇ ਸਟਰਕਚਰ 'ਚ ਕੀ ਚੀਜ਼, ਕਿਹੜਾ ਫਰਿੱਜ ਯੂਜ਼ ਹੋਣਾ ਹੈ, ਕੀ ਚੀਜ਼ ਯੂਜ਼ ਹੋਣੀ ਹੈ, ਉਹ ਸਾਡੇ ਅਕੋਰਡਿੰਗ ਕਰਨੀ ਪਏਗੀ।
ਹੂੰ
ਉਹ ਤੁਸੀਂ ਖੁਦ ਵੀ ਲੈ ਸਕਦੇ ਹੋ। ਤੇ ਦੂਜੀ ਗੱਲ ਆ ਗਈ ਉਸ ਤੋਂ ਬਾਅਦ ਰਾਇਲਟੀ ਦੀ। ਭਾਜੀ, ਅਸੀਂ ਉਹ ਛੇ ਪਰਸੈਂਟ ਤੁਹਾਡੇ ਗ੍ਰੋਸ ਪ੍ਰੋਫਿਟ ਤੇ ਚਾਰਜ ਕਰਦੇ ਹਾਂ, ਤੇ ਉਹਦੇ ਵਿੱਚ ਤੁਹਾਨੂੰ ਲਗਾ ਕੇ ਲਗਭਗ ਲਗਭਗ ਸਾਰੇ ਖਰਚੇ ਕੱਢ ਕੇ ਲੱਖ ਤੋਂ ਦੋ ਲੱਖ ਰੁਪਏ ਮਹੀਨਾ ਤੁਹਾਡਾ ਆਰਾਮ ਨਾਲ ਬਚ ਸਕਦਾ ਹੈ।
ਹੂੰ ਆਰਾਮ ਨਾਲ ਦੋ ਲੱਖ ਰੁਪਏ ਕਮਾਈ ਹੁੰਦੀ ਹੈ ਬੰਦੇ ਨੂੰ, ਸਾਰਾ ਕੁਝ ਕੱਢ ਕੇ, ਤੁਹਾਡੇ ਖਰਚੇ ਕੱਢ ਕੇ, ਸਾਰਾ ਕੁਝ ਕੱਢ ਕੇ।
ਕਮਾਈ ਹੁੰਦੀ ਹੈ। ਸਾਰਾ ਕੁਝ ਸਾਰਾ ਕੁਝ ਕੱਢ ਕੇ।
ਜੇ ਬੰਦਾ ਵੱਧ ਮਿਹਨਤੀ ਹੋਵੇ ਕਿਤੇ, ਸੇਲ ਵੱਧ ਵੱਧ ਸੇਲ ਤੇ ਵੀ ਡਿਪੈਂਡ ਹੈ ਨਾ।
ਦੇਖੋ ਭਾਜੀ, ਦੇਖੋ,
ਇੱਕ ਪਾਸੇ ਤੁਸੀਂ ਲੁਧਿਆਣੇ ਸਨਵਿਊ 'ਚ ਬੈਠੇ ਹੋ, ਸਰਾਭਾ ਨਗਰ ਬੈਠੇ ਹੋ, ਇੱਕ ਤੁਸੀਂ ਮਲੋਟ ਬੈਠੇ ਹੋ ਮੇਨ ਬਾਜ਼ਾਰ ਦੇ ਵਿੱਚ, ਕਿੰਨਾ ਫਰਕ ਆ ਗਿਆ।
ਹਾਂਜੀ ਹਾਂਜੀ, ਕਿੰਨਾ ਫਰਕ ਆ ਗਿਆ। ਉਹੀ ਮੈਂ ਤੁਹਾਨੂੰ ਦੱਸਦਾ, ਜੇ ਅਗਰ ਤੁਸੀਂ ਵੀਹ ਤੋਂ ਪੱਚੀ ਹਜ਼ਾਰ ਸੇਲ ਕਰਦੇ ਹੋ ਰੋਜ਼ ਦੀ, ਸਾਢੇ ਸੱਤ ਲੱਖ ਰੁਪਏ ਜੇਕਰ ਅਸੀਂ ਲਾ ਕੇ ਚੱਲੀਏ, ਤਾਂ ਆਰਾਮ ਨਾਲ ਤੁਹਾਡੇ ਸਾਰੇ ਖਰਚੇ ਕੱਢ ਕੇ ਤਾਂ ਤੁਹਾਡੇ ਦੋ ਕੁ ਲੱਖ ਰੁਪਏ ਆਰਾਮ ਨਾਲ ਬਚ ਸਕਦੇ ਨੇ। ਜੇ ਅਗਰ ਤੁਸੀਂ ਸਨਵਿਊ ਦੀ ਗੱਲ ਕਰਦੇ ਹੋ ਜਾਂ ਕੋਈ ਅੱਛੇ ਜਗ੍ਹਾ ਫਾਈਨ ਡਾਈਨਿੰਗ ਦੀ ਗੱਲ ਕਰਦੇ ਹੋ, ਤਾਂ ਉੱਥੇ ਤੁਹਾਡੀ ਈਜ਼ੀਲੀ ਸੇਲ ਜਿਹੜੀ ਹੈ ਪੰਦਰਾਂ ਤੋਂ ਵੀਹ ਲੱਖ ਰੁਪਏ ਹੋ ਸਕਦੀ ਹੈ, ਤੇ ਤੁਹਾਡਾ ਮੁਨਾਫਾ ਜਿਹੜਾ ਕਿ ਪੰਜ ਤੋਂ ਛੇ ਲੱਖ ਰੁਪਇਆ ਮਹੀਨਾ ਬੜੇ ਪਿਆਰ ਨਾਲ ਹੋ ਸਕਦਾ।
ਜੇ ਤੀਹ ਲੱਖ ਨਹੀਂ ਹੈ ਮੇਰੇ ਕੋਲੇ, ਦਸ ਪੰਦਰਾਂ ਲੱਖ ਰੁਪਈਆ, ਫਿਰ?
ਦੇਖੋ, ਉਹਦੇ ਵਿੱਚ ਭਾਜੀ ਅਸੀਂ ਤੁਹਾਡੀ ਮਦਦ ਨਹੀਂ ਕਰ ਪਾਵਾਂਗੇ ਇੰਨੀ, ਬਟ ਦਸ ਤੋਂ ਪੰਦਰਾਂ ਲੱਖ ਤੁਹਾਡਾ ਬਜਟ ਬਣਾਉਣਾ ਤੁਹਾਡਾ।
ਹੂੰ
ਅਸੀਂ ਤੁਹਾਨੂੰ ਅੱਜ ਕੱਲ੍ਹ ਸਰਕਾਰ ਨੇ ਬੜੇ ਸਟਾਰਟਅਪ ਚੀਜ਼ਾਂ ਕੱਢੀਆਂ ਨੇ, ਜਿਹੜੇ ਕਿ ਉਹ ਦਸ ਲੱਖ ਪੰਦਰਾਂ ਲੱਖ ਈਜ਼ੀਲੀ ਦੇ ਦਿੰਦੇ ਨੇ।
ਹੂੰ
ਉਹ ਅਸੀਂ ਤੁਹਾਡੀ ਉਹਦੇ ਵਿੱਚ ਵੀ ਤੁਹਾਡੀ ਮਦਦ, ਸਾਡੇ ਬੈਂਕ ਨਾਲ ਟਾਈ ਅਪਸ ਨੇ, ਉਹ ਅਸੀਂ ਤੁਹਾਡਾ ਉਹਦਾ ਟਾਈ ਅਪ ਕਰਕੇ ਤੁਹਾਨੂੰ ਦਸ ਪੰਦਰਾਂ ਲੱਖ ਦੀ ਗ੍ਰਾਂਟ ਦਵਾ ਸਕਦੇ ਹਾਂ।
ਹੂੰ
ਮੈਂ ਹੈਦਰਾਬਾਦ ਖੁਦ ਗਿਆ, ਉੱਥੇ ਬਬਲ ਟੀ ਦੀ ਇੱਕ ਫੈਕਟਰੀ 'ਚ ਮੈਂ ਖੁਦ ਵਿਜ਼ਿਟ ਕੀਤਾ।
ਹੂੰ ਹੂੰ
ਬਬਲ ਟੀ ਤੁਸੀਂ ਦੇਖੋ ਨਾਰਥ ਇੰਡੀਆ ਦੇ ਵਿੱਚ ਬਿਲਕੁਲ ਫੇਲ ਹੋ ਗਈ।
ਹੂੰ ਬਬਲ ਟੀ ਕੀ ਹੁੰਦੀ ਹੈ?
ਇੱਕ ਭਾਜੀ ਟੈਪੀਕਾਜ਼ ਹੁੰਦੇ ਨੇ, ਜਿਹੜੇ ਕਿ ਉਹ ਬਰਾਊਨ ਸ਼ੂਗਰ ਤੇ ਉਹਦੇ ਨਾਲ ਬਣਦੇ ਨੇ, ਬਬਲਸ ਹੁੰਦੇ ਨੇ, ਉਹ ਜੈਲੀ ਦੇ ਵਿੱਚ ਫਰੂਟ ਫਲੇਵਰਸ ਹੁੰਦੇ ਨੇ।
ਹੂੰ
ਉਹ ਵੈਨ you drink it, ਤੁਸੀਂ ਜਦੋਂ ਪੀਂਦੇ ਹੋ, ਤੁਹਾਡੇ ਮੂੰਹ 'ਚ ਬਰਸਟ ਹੋ ਜਾਂਦੇ, ਉਹ ਫਲੇਵਰ ਹੁੰਦੇ ਉਹਦੇ ਅੰਦਰ। ਤੇ ਉਹ ਬਬਲ ਟੀ ਇੰਡੀਆ ਦੇ ਇੱਥੇ ਨਾਰਥ ਇੰਡੀਆ 'ਚ ਇਸ ਲਈ ਫੇਲ ਹੋ ਗਈ, ਬਹੁਤ ਜ਼ਿਆਦਾ ਸਵੀਟ ਹੈ, ਬਹੁਤ ਜ਼ਿਆਦਾ ਸਵੀਟ ਹੈ ਤੇ ਵਾਟਰੀ ਫਲੇਵਰ ਦੇ ਵਿੱਚ ਹੈ। ਪੰਜਾਬ ਦੇ ਲੋਕਾਂ ਨੂੰ ਪਸੰਦ ਹੈ ਇੱਥੇ ਦੀ ਲੱਸੀ ਹੋ ਗਈ। ਤੁਸੀਂ ਹੁਣ ਅੱਜ ਕੱਲ੍ਹ ਦੇਖ ਲਿਓ, ਹੁਣ ਤੁਸੀਂ ਅਸੀਂ ਲੱਸੀ ਸ਼ੁਰੂ ਕਰਨ ਲੱਗੇ ਹਾਂ, ਗਰਮੀ ਦਾ ਮੌਸਮ ਆ ਰਿਹਾ, ਅਸੀਂ ਲੱਸੀ ਸ਼ੁਰੂ ਕਰ ਰਹੇ ਹਾਂ, ਚਾਕਲੇਟ ਲੱਸੀ, ਮਿੱਠੀ, ਨਮਕੀਨ, ਚਾਕਲੇਟ, ਚੀਕੂ, ਸਟ੍ਰਾਬੇਰੀ, ਮੈਂਗੋ, ਇਹ ਸਾਰੇ ਤਰ੍ਹਾਂ ਦੀ ਅਸੀਂ ਹੁਣ ਲੱਸੀ ਨੂੰ ਫਿਊਜ਼ਨ ਫੂਡ ਇਹ ਸਾਰਾ ਸ਼ੁਰੂ ਕਰਨ ਲੱਗੇ ਹਾਂ, ਜਿਹੜਾ ਕਿ ਮੈਨੂੰ ਲੱਗਦਾ ਲੋਕਾਂ ਨੇ ਬਹੁਤ ਪਿਆਰ ਦੇਣਾ ਇਹਨੂੰ।
ਹੂੰ ਮਿੱਠੀ ਕੇ ਨਮਕੀਨ? ਹੂੰ ਫਿਊਜ਼ਨ ਫੂਡ।
ਭਾਜੀ, ਇਹ K F C, McDonald's, ਇਹਨਾਂ ਦੀ ਕਾਮਯਾਬੀ ਦਾ ਕਾਰਨ ਕੀ ਹੈ? ਪੰਜਾਬ ਦਾ ਕੋਈ ਜਾਂ ਇੰਡੀਅਨ ਬ੍ਰਾਂਡ ਐਡਾ ਵੱਡਾ ਕਿਉਂ ਨਹੀਂ ਹੋਇਆ? ਅਸੀਂ ਕਿਉਂ ਨਹੀਂ ਵਰਲਡ ਵਾਈਡ ਗਏ? ਸਾਡਾ ਕੋਈ ਬ੍ਰਾਂਡ ਕਿਉਂ ਨਹੀਂ ਹੈ ਕਿ ਸ਼ੰਘਾਈ ਦੇ ਵਿੱਚ, ਮੈਲਬਨ ਦੇ ਵਿੱਚ?
ਬਹੁਤ ਸਾਰੇ ਨੇ ਭਾਜੀ। ਬੀਕਾ ਬੀਕ ਬੀਕਾਨੇਰ ਹੈ ਭਾਜੀ, ਬੀਕਾਨੇਰ ਭਾਜੀ ਹੈ ਕਿ ਨਿਊਜ਼ੀਲੈਂਡ 'ਚ ਸੀਗਾ ਬੀਕਾਨੇਰ।
ਵਰਲਡ ਵਾਈਡ ਤਾਂ ਕਿਹੜਾ ਬ੍ਰਾਂਡ ਹੈ, ਮੈਨੂੰ ਦੱਸੋ? ਬੀਕਾਨੇਰ ਪੂਰੀ ਦੁਨੀਆ 'ਚ? ਉਹ ਤਾਂ ਪੰਜਾਬੀ ਜਾਂਦੇ ਨਾ ਉੱਥੇ।
ਨਹੀਂ ਭਾਜੀ, ਇਦਾਂ ਦੇ ਇਹ ਥੋੜੀ ਹੈ ਕਿ ਪੰਜਾਬੀ ਜਾਣ ਭਾਵੇਂ ਜੋ ਮਰਜ਼ੀ ਜਾਣ, ਉੱਥੇ ਮਿਲਦਾ ਤਾਂ ਸਾਰਾ ਇਹ ਚਾਟ ਫਲੇਵਰ ਸਾਰੇ, ਮਿਠਾਈਆਂ ਸਾਰੇ ਉੱਥੇ ਮਿਲਦੇ ਨੇ।
ਹੂੰ
ਤੁਸੀਂ ਇਹ ਨਾ ਕਹੋ ਕਿ ਬਰਗਰ ਦਾ ਬ੍ਰਾਂਡ ਹੈ ਜਾਂ ਚਿਕਨ ਦਾ ਬ੍ਰਾਂਡ ਹੈ, ਬ੍ਰਾਂਡ ਤਾਂ ਬ੍ਰਾਂਡ ਹੀ ਹੈ ਭਾਜੀ।
ਹੂੰ
ਚਾਹੇ ਉਹ ਹੁਣ ਤੁਸੀਂ ਇਹ ਲਗਾ ਲਓ ਬਾਬਾ ਚਿਕਨ ਕੈਨੇਡਾ ਦੇ ਵਿੱਚ ਖੁੱਲ ਗਏ, ਜਗ੍ਹਾ ਜਗ੍ਹਾ ਖੁੱਲ ਰਿਹਾ, ਨਿਊਜ਼ੀਲੈਂਡ ਦੇ ਵਿੱਚ ਆ ਰਿਹਾ, ਚਾਵਲਾ ਵੀ ਆ ਰਹੇ, ਚਾਵਲਾ ਵੀ ਬਹੁਤ ਹੈਗੇ ਨੇ, ਲੇਕਿਨ ਹੁਣ ਬਾਬਾ ਚਿਕਨ ਕੈਨੇਡਾ ਦੇ ਵਿੱਚ ਖੁੱਲਿਆ, ਨਿਊਜ਼ੀਲੈਂਡ ਦੇ ਵਿੱਚ ਆ ਰਿਹਾ ਹੈ।
ਹੂੰ ਚਾਵਲਾ ਵੀ ਐਂ ਤਾਂ ਸਭ ਪੂਰੀ ਦੁਨੀਆ 'ਚ ਹੀ ਨੇ।
ਬਹੁਤ ਸਾਰੀ ਚੀਜ਼ਾਂ ਨੇ, ਇੱਦਾਂ ਦੀ ਗੱਲ ਨਹੀਂ ਹੈ ਕਿ ਨਹੀਂ।
ਤਾਂ ਤੁਸੀਂ, ਤੁਹਾਡਾ ਬ੍ਰਾਂਡ ਜਿਹੜਾ ਮਸਾਲਾ ਸਿੰਘ, ਔਰ ਇਹ ਸਿਰਫ ਤੇ ਸਿਰਫ ਤੁਸੀਂ ਇੰਡੀਅਨ ਫੂਡ ਰੱਖਦੇ ਹੋ ਇਹਦੇ ਤੇ?
ਹਾਂਜੀ, ਇਹਦੇ ਵਿੱਚ ਇੰਡੀਅਨ ਹੀ ਫੂਡ ਹੁੰਦਾ ਭਾਜੀ, ਜੇ ਉਹਦੇ ਵਿੱਚ ਡਿਫਰੈਂਟ ਕੁਜ਼ੀਨ ਹੁੰਦੀ ਹੈ, ਜਿਵੇਂ ਨਾਰਥ ਇੰਡੀਅਨ ਫੂਡ ਹੈ, ਚਾਈਨੀਜ਼ ਦੇ ਵਿੱਚ ਥੋੜ੍ਹਾ ਜਿਹਾ ਉਹਦਾ ਇੰਡੋ ਚਾਈਨੀਜ਼ ਜਿਹਨੂੰ ਕਹਿੰਦੇ ਆ ਉਹ ਫੂਡ ਹੈਗਾ, ਅਤੇ ਤੰਦੂਰੀ ਆਈਟਮਸ ਨੇ ਨਾਰਥ ਇੰਡੀਅਨ, ਬਸ ਇਹੀ ਫਲੇਵਰਸ ਨੇ।
ਹੂੰ।
ਬਟ ਉਹਦੇ ਵਿੱਚ ਹੀ ਅਸੀਂ ਇੰਨੀ ਵਰਾਇਟੀ ਦਿੱਤੀ ਹੋਈ ਹੈ ਕਿ ਲੋਕਾਂ ਨੂੰ ਚੂਜ਼ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਕਿ ਯਾਰ ਇਹ ਸਵਾਦ ਹੈ ਇਹ ਖਾਈਏ, ਇਹ ਵੀ ਸਵਾਦ ਹੈ ਕਿ ਇਹ ਖਾਈਏ। ਅਤੇ ਉਹਦੇ ਲਈ ਵੀ ਫਿਰ ਅਸੀਂ ਡਿਫਰੈਂਟ ਡਿਫਰੈਂਟ ਪਲੈਟਰਸ ਸ਼ੁਰੂ ਕੀਤੇ ਹੋਏ ਨੇ ਕਿ ਉਹਨਾਂ ਵਿੱਚ ਤੁਸੀਂ ਸਾਰਾ ਕੁਛ ਹੀ ਤੁਹਾਨੂੰ ਇੱਕੋ ਪਲੇਟ ਦੇ ਵਿੱਚ ਮਿਲ ਜਾਏਗਾ ਅਤੇ ਉਹ ਉਹਨੂੰ ਖਾ ਕੇ ਬਹੁਤ ਰੈਲਿਸ਼ ਕਰਦੇ ਨੇ।